ਜਾਂ Gurbani ਦੀ ਗੱਲ ਸੁਣਦੇ ਆ ਤਾਂ ਅੰਦਰ ਐਂ ਲੱਗਦਾ ਵੀ ਇਹ ਗੱਲ ਮੰਨਣੀ ਚਾਹੀਦੀ ਹੈ। ਜਿੰਨਾ ਚਿਰ ਸੁਣਦੇ ਆ ਉਹ ਲੱਗਦਾ ਵੀ ਬਾਹਰ ਜਾ ਕੇ ਫੈਸਲਾ ਬਦਲ ਲੈਂਦੇ, ਪਰ ਲੱਗਦਾ ਵੀ ਮੰਨਣੀ ਚਾਹੀਦੀ ਹੈ। ਉਹ ਕੌਣ ਕਹਿੰਦਾ ਮੰਨਣੀ ਚਾਹੀਦੀ ਹੈ? ਅੰਦਰਲਾ ਕਹਿੰਦਾ ਮੰਨਣੀ ਚਾਹੀਦੀ ਹੈ। ਉਹ ਜ਼ੋਰ ਪਾਉਂਦਾ ਵੀ ਮੰਨਣੀ ਚਾਹੀਦੀ ਹੈ, ਗਲਤੀ ਹੋ ਗਈ, ਪਰ ਫਿਰ ਛੱਡ ਦਿੰਦਾ ਬਾਹਰ ਜਾ ਕੇ। ਉਹਦੀ ਗੱਲ ਹੈ, ਉਹ ਗੱਲ ਕਿਹਦੀ ਹੈ? ਗੱਲ ਤਾਂ ਜਦ ਸੁਣਦਾ ਜਦੇ ਉਹ ਜਾਗਦਾ, ਸੁਚੇਤ ਹੈ ਉਹ। ਪਰ ਸੁਚੇਤ ਆਦਮੀ ਨੂੰ ਕੋਈ ਗੱਲ ਸੁਣ ਜਾਂਦੀ ਹੁੰਦੀ ਹੈ, ਸੁੱਤੇ ਪਏ ਨੂੰ ਕੀ ਸੁਣਨਾ? ਉਹ ਸੁਚੇਤ ਹੈ। ਅੰਦਰ ਸਾਡੇ ਸ਼ਬਦ ਹੈ, ਅੰਮ੍ਰਿਤ ਸਦ ਹੀ ਵਰਸਦਾ ਬੁੱਝੈ ਬੁੱਝਣ ਹਾਰ, ਬੁੱਝਣ ਹਾਰ ਬੁੱਝੂਗਾ ਨਾ। ਸੁਚੇਤ ਮਨੇ ਬੁੱਝਦਾ, ਬੁੱਝਣ ਹਾਰ ਉਹੀ ਹੈ। ਜਿਹੜਾ ਜਾਗਦਾ ਉਹਨੂੰ ਪਤਾ ਮੀਂਹ ਪੈਂਦਾ ਨਹੀਂ ਪੈਂਦਾ, ਜਿਹੜਾ ਸੁੱਤਾ ਪਿਆ ਉਹਨੂੰ ਕੀ ਪਤਾ। ਸਾਰੀ ਰਾਤ ਮੀਂਹ ਪਈ ਗਿਆ, ਪਾਣੀ ਪਾਣੀ ਹੋ ਗਿਆ। ਉਹ ਜਦ ਉੱਠਿਆ ਉਹ ਕਹਿੰਦਾ ਪਾਣੀ ਪਾਣੀ ਹੋ ਗਿਆ, ਕਹਿੰਦਾ ਰਾਤ ਮੀਂਹ ਸਾਰੀ ਰਾਤ ਤਾਂ ਮੀਂਹ ਪਿਆ, ਕਹਿੰਦਾ ਮੈਨੂੰ ਤਾਂ ਪਤਾ ਹੀ ਨਹੀਂ। ਸੁੱਤੇ ਪਏ ਨੂੰ ਕੀ ਪਤਾ ਮੀਂਹ ਪੈਂਦਾ ਕਿ ਨਹੀਂ ਪੈਂਦਾ। ਪਰ ਜੇ ਜਾਗੂ ਤਾਂ ਪਤਾ ਲੱਗੂ, ਜੇ ਜਾਗਿਆ ਹੀ ਨਾ ਪਤਾ ਗੱਲ ਲੱਗਣਾ ਉਹਨੂੰ। ਇਹ ਤਾਂ ਜਾਗਿਆ ਹੀ ਨਹੀਂ। ਜਾਗਦਾ ਤਾਂ ਜਦ ਹੈ ਜਾਂ ਡੰਡਾ ਲੱਗਦਾ ਇਹਦੇ ਸਿਰ 'ਚ, ਜਮ ਕਾ ਡੰਡ ਮੂੰਡ ਮੈਂ ਲਾਗੈ, ਕਹੋ ਕਬੀਰ ਤੇਈ ਨਰ ਜਾਗੈ। ਇਹ ਨਰ ਤਾਂ ਜਦ ਜਾਗਦਾ ਜਦ ਜਮ ਕਾ ਡੰਡ ਲੱਗਦਾ, ਫਿਰ ਪਛਤਾਉਂਦਾ। ਜਦ ਕਹਿਣਾ ਪਛਤਾਏਗਾ ਮੂੜਿਆ, ਪਛਤਾਊਗਾ ਜਾਗੇ ਤੇ। ਜਾਗਣਾ ਜ਼ਰੂਰ ਹੈ ਨਾ, ਜਾਗਣਾ ਜ਼ਿਆਦਾ ਹੈ ਜਦ ਟਾਈਮ ਮੁੱਕ ਜਾਣਾ ਸਰੀਰ ਦਾ, ਫਿਰ ਜਾਗਦਾ। ਫਿਰ ਇਕੱਲਾ ਹੀ ਹੰਸ ਰਹਿ ਜਾਂਦਾ ਨਾ, ਅੱਗੇ ਹੰਸ ਇਕੱਲਾ, ਫਿਰ ਮਨ ਜਾਗਦਾ, ਫਿਰ ਕੀ ਫਾਇਦਾ ਜਾਗੇ ਦਾ? ਫਿਰ ਤੇ ਜਾਗੇ ਦਾ ਕੋਈ ਫਾਇਦਾ ਨਹੀਂ। ਜਿਹੜਾ ਜਾਗਿਆ ਨਹੀਂ ਨਾ ਪਹਿਲਾਂ ਪਹਿਲਾਂ ਸਰੀਰ ਦੇ ਰਹਿੰਦੇ, ਅੰਤਰਾਤਮਾ ਦੀ ਆਵਾਜ਼ ਸੁਣ ਕੇ ਜਾਂ Gurbani ਸੁਣ ਕੇ ਜਾਂ Gurbani ਨੂੰ ਸਮਝ ਕੇ, ਐ ਸਮਝ ਲਓ ਉਹਦੇ ਅੰਦਰ ਤੱਤ ਪੈਦਾ ਹੀ ਨਹੀਂ ਹੋਇਆ। ਜਿਵੇਂ ਤਿਲ ਹੁੰਦੇ ਨੇ, ਤਿਲ ਬੀਜੇ ਗਏ, ਤਿਲਾਂ ਦੇ ਵਿੱਚ ਬੂਟੇ ਐਸੇ ਵੀ ਹੁੰਦੇ ਨੇ ਜਿਨ੍ਹਾਂ 'ਚ ਦਾਣਾ ਪੈਂਦਾ ਹੈ, ਉਹ 'ਚ ਤੇਲ ਨਹੀਂ ਹੁੰਦਾ, ਪਰ ਕਾਲਾ ਹੁੰਦਾ। ਦਾਣੇ ਤਾਂ ਹੁੰਦੇ ਨੇ ਉਹ ਸੁਆਹ ਜਿਹੀ ਹੁੰਦੀ ਹੈ, ਕਾਲੇ ਕਾਲੇ ਹੁੰਦੇ ਨੇ ਤਿਲ, ਉਹ 'ਚ ਤੇਲ ਨਹੀਂ ਹੁੰਦਾ, ਤੱਤ ਨਹੀਂ ਹੁੰਦਾ। ਐ ਸਮਝ ਲਓ ਨਾ ਤਿਲਾਂ ਵਰਗੇ ਹੀ ਰਹਿ ਗਏ ਜਿਨ੍ਹਾਂ 'ਚ ਤੱਤ ਪੈਦਾ ਹੀ ਨਹੀਂ ਹੋਇਆ।
ਜਿਨ੍ਹਾਂ 'ਚ Gurmat ਦਾ ਗਿਆਨ ਨਹੀਂ ਨਾ ਜਿਨ੍ਹਾਂ ਨੇ ਲਿਆ, ਉਹ ਤੇਲ ਦੇ ਬੂਟੇ ਵਾਂਗੂ, ਤਿਲਾਂ ਦੇ ਬੂਟੇ ਵਾਂਗੂ, ਬੂਟੇ ਵੀ ਬੜੇ ਹੋ ਗਏ, ਬੜੇ ਫੁੱਲ ਵੀ ਲੱਗੇ, ਫਲ ਵੀ ਲੱਗੇ, ਸੰਸਾਰ 'ਚ ਬੜਾ ਨਾਂ ਵੀ ਹੋਇਆ, ਇੱਜ਼ਤ ਵੀ ਹੋਈ ਸੰਸਾਰ ਦੇ ਵਿੱਚ। ਪਰ ਜੇ ਤਤ ਗਿਆਨ ਕੋਲ ਨਹੀਂ ਨਾ ਹੈ, ਐ ਸਮਝ ਲਓ ਵੀ ਉਹ ਤਿਲਾਂ ਦੇ ਬੂਟਿਆਂ ਵਰਗੇ ਨੇ, ਜਿਹੜੇ ਦੇਖਣ ਨੂੰ ਤਾਂ ਦੂਰੋਂ ਬਹੁਤ ਕੁਛ ਹੈ ਉਹਨਾਂ ਦੇ ਵਿੱਚ, ਫੁੱਲ ਵੀ ਨੇ, ਬੂਟੇ ਵੀ ਤਕੜੇ ਨੇ, ਤੰਦਰੁਸਤ ਨੇ, ਪਰ ਅੰਦਰ ਤੱਤ ਨਹੀਂ ਹੈ ਉਹਨਾਂ ਦੇ। ਮਾਲਕ ਕੀ ਕਰਦਾ? ਮਾਲਕ ਉਹਨਾਂ ਨੂੰ ਖੇਤ 'ਚ ਛੱਡ ਜਾਂਦਾ, ਮਾਲਕ ਉਹਨਾਂ ਨੂੰ ਮਾਇਆ 'ਚ ਛੱਡ ਜਾਂਦਾ। ਇੱਥੇ ਹੀ ਜਨਮ ਦੇ ਕੇ ਆਦਮੀ ਦਾ ਖੇਤ 'ਚ ਛੱਡ ਜਾਂਦਾ ਉਰੇ ਹੀ, ਦੂਜੇ ਨੂੰ ਆਪਣੇ ਤੱਤ ਨੂੰ ਲੈ ਜਾਂਦਾ ਘਰ ਨੂੰ। ਕੌਣ ਲੈ ਜਾਂਦਾ? ਜਿਹਨੇ ਪੈਦਾ ਕੀਤੇ ਨੇ। ਉਹ ਹੁਕਮ ਦੇ ਨਾਲੇ ਚਲੇ ਜਾਂਦੇ ਨੇ, ਬੀਜੇ ਉਹਨਾਂ ਨੇ। ਇਹ ਆਹ ਗੱਲ ਹੈ ਇੱਥੇ, ਜਿਹੜਾ ਜਿਹੜਾ ਬੀਜਦਾ, ਜਿਹਨੇ ਜਿਹਦਾ ਬਾਗ ਹੈ ਨਾ, ਜਿਹਦਾ ਇਹ ਖੇਤ ਹੈ, ਜਿਹਨੇ ਖੇਤੀ ਬੀਜੀ ਆ, ਖੇਤੀ ਹੈ ਆਪਾਂ ਸਾਰੇ, ਉਹ ਉਸ ਬੂਟੇ ਨੂੰ ਲੈ ਜਾਂਦਾ ਜੀ ਤੱਤ ਤੇਲ ਹੁੰਦਾ, ਜਿਹਦਾ ਸੱਚ ਖਾਣਾ ਸੱਚ ਪਹਿਨਣਾ, ਜਿਹਦੇ ਕੋਲ ਸੱਚ ਹੈ, ਉਹਨੂੰ ਲੈ ਜਾਂਦਾ ਘਰ ਨੂੰ, ਉਹਦੇ ਕੰਮ ਦਾ।
ਛੁੱਟੇ ਤਿਲ ਬੁਆੜ ਜਿਉ,
ਬਾਕੀ ਉਹਦੇ ਕੰਮ ਦਾ ਹੈ ਹੀ ਨਹੀਂ ਉੱਥੇ ਕੁਛ। ਤੱਤੇ ਤੱਤ ਮਿਲੀਐ ਸੁਖ ਹੋਏ, ਤੱਤ ਨਾਲ ਤੱਤੇ ਮਿਲ ਸਕਦਾ, ਪਾਣੀ ਨਾਲ ਪਾਣੀ ਮਿਲ ਸਕਦਾ, ਦੂਜਾ ਤਾਂ ਮਿਲਣ ਵਾਲੀ ਚੀਜ਼ ਹੈ ਨਹੀਂ। ਸੁਆਹ ਨੂੰ ਅਸੀਂ ਜਿਵੇਂ ਖੇਤ ਦੇ ਵਿੱਚ ਛੱਡ ਦਿੰਦੇ ਨੇ ਉਹਨਾਂ ਤਿਲਾਂ ਨੂੰ, ਉਹਨਾਂ ਦਾ ਕੀ ਹੁੰਦਾ? ਬਾਲਣ ਹੁੰਦਾ। ਤੇ ਬਾਲਣ ਹੁੰਦਾ ਨਾ। ਮਾਲਕ ਘਰ ਨੂੰ ਨਹੀਂ ਸੀ ਅੱਗੇ ਲਿਜਾਂਦੇ ਹੁੰਦੇ, ਉਹ ਬੂਟੇ ਤਿਲਾਂ ਦੇ ਨਹੀਂ ਸੀ ਵੱਢਦੇ ਹੁੰਦੇ, ਕਿਉਂਕਿ ਦੂਜੇ ਬੂਟਿਆਂ ਨਾਲ ਰਲ ਕੇ ਉਹਨਾਂ ਦੇ ਜਿਹੜੇ ਕਾਲੇ ਤਿਲ ਨੇ ਜੇ ਝੜ ਜਾਣ ਤਾਂ ਤੇਲ ਪੀ ਜਾਂਦੇ ਹੁੰਦੇ, ਤੇਲ ਘੱਟ ਨਿਕਲਦਾ ਉਹਨਾਂ ਚੋਂ, ਸੁਆਹ ਇਹਨਾਂ ਵਿੱਚ ਰਲ ਜਾਂਦੀ। ਉਹਦੀ ਮਿਸਾਲ ਤਾਂ ਦਿੱਤੀ, ਉਹ ਛੱਡ ਦਿੰਦੇ ਹੁੰਦੇ,
ਛੁੱਟੇ ਤਿਲ ਬੁਆੜ ਜਿਉ ਸੁੰਝੇ ਅੰਦਰ ਖੇਤ।
ਉਹ ਸੁੰਝਾ ਹੀ ਛੱਡ ਦਿੰਦਾ ਬੇਖਸਮੇ। ਕੋਈ ਪਸ਼ੂ ਆਵੇ ਪੈਰ ਰੱਖ ਦੇਵੇ, ਤੋੜ ਦੇਵੇ, ਉਹ ਜੰਮਦੇ ਬਸ ਛੱਡ ਜਾਂਦਾ ਉਹਨੂੰ। ਸ਼ਿਕਾਰੀ ਨੇ ਨਾ, ਲੱਖ ਸ਼ਿਕਾਰੀ ਇੱਕ ਜੀਓ, ਕੋਈ ਲੈ ਜਾ ਵੱਢ ਕੇ, ਉਹਨੂੰ ਸੁਰਜੇ ਛੱਡ ਜਾਂਦਾ ਖੇਤ ਵਿੱਚ।
ਖੇਤੇ ਅੰਦਰ ਛੁੱਟਿਆਂ ਕਹੋ Nanak ਸੋ ਨਾ।
ਇਹਦਾ ਮਤਲਬ ਜਿਹੜੇ ਖੇਤਾਂ ਦੇ ਛੁੱਟ ਗਏ ਉਹਦਾ ਖਸਮ ਕੋਈ ਨਹੀਂ ਹੈ, ਨਾ ਮਾਲਕ ਨਹੀਂ ਹੁੰਦਾ ਕੋਈ। ਮਾਲਕ ਆਪਣੀ ਚੀਜ਼ ਲੈ ਜਾਂਦਾ, ਉਹਦੇ ਕੰਮ ਦੀ ਨਿਕੰਮੀ ਛੱਡ ਜਾਂਦਾ।
ਜਿਹੜੇ ਖੇਤੇ ਅੰਦਰ ਜਦ ਤਿਲ ਵੱਢੇ ਜਾਂਦੇ ਨੇ, ਉਹ ਤੇ ਬਾਅਦ ਜਿਹੜੇ ਤਿਲ ਖੜੇ ਹੁੰਦੇ ਨੇ, ਪਬਲਿਕ ਨੂੰ ਪਤਾ ਹੁੰਦਾ ਭਾਈ ਇਹ ਮਾਲਕ ਜਿਹੜੇ ਅਸਲੀ ਲੈ ਗਿਆ, ਨਕਲੀ ਖੜੇ ਨੇ। ਹੁਣ ਜੇ ਇਹਨਾਂ ਨੂੰ ਵੱਢ ਲਈਏ ਕੋਈ ਉਲਾਂਭਾ ਨਹੀਂ ਸਾਨੂੰ, ਇਹਨਾਂ ਦਾ ਕੋਈ ਮਾਲਕ ਨਹੀਂ ਹੁੰਦਾ। ਮਾਲਕ ਆਪਣੇ ਠੀਕ ਜਿਹੜੀ ਉਹਦੀ ਖੇਤੀ ਸੀ ਲੈ ਗਿਆ ਠੀਕ ਠੀਕ, ਜੋ ਗਲਤ ਚੀਜ਼ ਹੈ ਛੱਡ ਗਿਆ, ਉਹਨੂੰ ਕੋਈ ਵੀ ਲਿਆਓ ਵੱਢ ਕੇ ਬਾਲਣ ਵਾਸਤੇ। ਇਹ ਜਾਣੀ ਸੰਕੇਤ ਹੈ ਜਾਂ ਮਾਲਕ ਨੇ ਛੱਡਤੇ ਇਹਨੂੰ ਕੋਈ ਲੈ ਜਾਓ। ਐਵੇਂ ਇਹ ਗੱਲ ਮਰੇ ਤੇ ਨਹੀਂ ਹੋਣੀ ਹੈ। ਪਹਿਲਾਂ ਜੀਵਨ ਮੁਕਤ ਜਿਹੜੇ ਹੋ ਜਾਂਦੇ ਨੇ, ਕਹਿਣ ਦਾ ਮਤਲਬ ਹੈ ਉਹ ਸਰੀਰ ਦੇ ਵਿੱਚ ਰਹਿੰਦੇ ਰਹਿੰਦੇ ਜੀਵਨ ਮੁਕਤ ਹੋ ਜਾਂਦੇ ਨੇ। ਉਹ ਤਾਂ ਚਲੇ ਗਏ ਘਰ ਨੂੰ, ਉਹ ਤਾਂ ਖਸਮ ਹੈ ਨਾ ਨਾਲ, ਉਹ ਤਾਂ ਪਹਿਲਾਂ ਹੀ ਚਲੇ ਗਏ ਘਰ।